ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ Fast News Punjabi ਤੇ ਮੈਂ ਲਖਵਿੰਦਰ ਸਿੰਘ ਖੱਤਰੀ। ਅੱਜ ਸ਼ਿਵ ਸ਼ੰਕਰ ਸੇਵਾ ਦਲ ਰਜਿਸਟਰਡ ਸਮਰਾਲਾ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਜੋ ਕਿ 23ਵਾਂ ਵਿਸ਼ਾਲ ਭਗਵਤੀ ਜਾਗਰਣ ਜਿਹੜਾ ਇੱਥੇ ਸਮਰਾਲਾ ਦੇ ਗਰਲ ਸਕੂਲ ਦੇ ਵਿੱਚ ਹੋਣਾ ਸੀਗਾ, ਉਹ ਜਿਹੜੀ ਕੱਲ 3 ਤਰੀਕ ਨੂੰ ਜਿਹੜਾ ਜਾਗਰਣ ਹੋਣਾ ਸੀ, ਉਹਨੂੰ ਮੁਲਤਵੀ ਕੀਤਾ ਗਿਆ ਵਾ। ਮੀਟਿੰਗ ਦੇ ਵਿੱਚ ਜਿਹੜੇ ਫੈਸਲੇ ਲਿੱਤੇ ਗਏ ਨੇ, ਹੋਰ ਕੀ ਫੈਸਲੇ ਲਿੱਤੇ ਗਏ ਨੇ, ਜਿਹੜੇ ਕਲੱਬ ਮੈਂਬਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ ਇਸ ਸੰਬੰਧ ਦੇ ਵਿੱਚ।
ਇਸ਼ ਮੌਦਗਿੱਲ ਨੀਸ਼ੂ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਅਸੀਂ ਸਾਰੇ ਹੀ ਇਲਾਕਾ ਨਿਵਾਸੀਆਂ ਤੇ ਸ਼ਹਿਰ ਨਿਵਾਸੀਆਂ ਨੂੰ ਆਪਣੇ ਵੱਲੋਂ ਤੇ ਸਾਡੇ ਕਲੱਬ ਸ਼ਿਵ ਸ਼ੰਕਰ ਸੇਵਾ ਦਲ ਵੱਲੋਂ ਜੋ ਕੱਲ੍ਹ ਨੂੰ ਜਾਗਰਣ ਹੋਣਾ ਸੀਗਾ, ਉਸ ਦੇ ਬਾਰੇ ਅੱਜ ਇਹ ਮੀਟਿੰਗ ਤੇ ਮਤਾ ਪਾਇਆ ਗਿਆ ਹੈ ਕਿ ਜੋ ਕਿ ਮੌਜੂਦਾ ਆਪਣੇ ਹਾਲਾਤ ਨੇ ਹੜ੍ਹਾਂ ਦੇ ਜਾਂ ਮੰਨ ਲਓ ਆਪਣੇ ਜੋ ਬਾਰਿਸ਼ ਹੋ ਰਹੀ ਹੈ, ਫਲੱਡ ਆ ਰਹੇ ਨੇ, ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਇਹ ਜਾਗਰਣ POSTPONED ਕਰਨ ਦਾ ਫੈਸਲਾ ਲਿਆ ਜੀ।
ਜੇ ਗੱਲ ਕਰੀਏ, ਅਗਲੀਆਂ ਡੇਟਾਂ ਕਦੋਂ ਤੱਕ ਤੁਸੀਂ ਫਾਈਨਲ ਕਰੋਗੇ?
ਅਗਲੀਆਂ ਡੇਟਾਂ ਜਿਹੜੀਆਂ ਹੈ, ਜੋ ਕਿ ਸਾਡੀ ਬਰਿੰਦਾਬਨ ਜੀ ਤੋਂ ਚਿੱਤਰ ਵਿਚਿੱਤਰੀ ਮਹਾਰਾਜ ਆ ਰਹੇ ਸੀ, ਉਹਨਾਂ ਨਾਲ ਪੂਰੀ ਵਾਰਤਾਲਾਪ ਕਰਕੇ ਜਿਵੇਂ ਸਾਨੂੰ ਅਗਲੀ ਡੇਟ ਮਿਲੂਗੀ, ਉਹ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੀਡੀਆ ਥਰੂ ਤੇ ਆਪਣੇ ਜਿੱਦਾਂ ਸਾਡੇ ਜੋ ਵੀ ਸੰਪਰਕ 'ਚ ਨੇ, ਸਾਰਿਆਂ ਨੂੰ ਇਤਲਾਹ ਕੀਤਾ ਜਾਊਗਾ ਜੀ।
ਮੈਂ ਬਾਬਰ ਸਿੰਘ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ?
ਸ਼ਿਵ ਸ਼ੰਕਰ ਸੇਵਾ ਦਲ ਵੱਲੋਂ 23ਵਾਂ ਜਾਗਰਣ ਹੋਣ ਜਾ ਰਿਹਾ ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਅਸੀਂ ਇਹ ਜਾਗਰਣ ਨੂੰ ਥੋੜ੍ਹਾ ਜਿਹਾ ਡਿਲੇ ਕੀਤਾ ਤੇ ਚਿੱਤਰ ਬਚਿੱਤਰ ਜੀ ਵੱਲੋਂ ਸਮਾਂ ਜਦੋਂ ਮਿਲਿਆ ਜਾਊਗਾ, ਅੱਗੇ ਸਾਰੀ ਪਬਲਿਕ ਨੂੰ ਤੇ ਵੀਰਾਂ ਭਾਈਆਂ ਨੂੰ ਸਮਾਂ ਇਤਲਾਹ ਦੇਵਾਂਗੇ। ਕੁਝ ਦਿਨ ਪਹਿਲਾਂ ਦੱਸਿਆ ਜਾਵੇਗਾ, ਉਸ ਤੋਂ ਜਾਗਰਣ ਦੀ ਡੇਟ ਫਾਈਨਲ ਹੋਈ ਤੇ ਜ਼ਰੂਰ ਜਾਗਰਣ ਕਰਾਂਗੇ।
ਠੀਕ ਹੈ ਜੀ।
ਮੇਰਾ ਨਾਮ ਹੈਗਾ ਵਿਭੂ ਗੁਪਤਾ।
ਤੇ ਅੱਜ ਜੋ ਮੀਟਿੰਗ ਕੀਤੀ ਹੈ, ਕੀ ਹੈ ਸਾਰਾ ਇਹਦੇ ਵਿੱਚ?
ਅੱਜ ਅਸੀਂ ਜੋ ਮੀਟਿੰਗ ਕੀਤੀ, ਅਸੀਂ ਪੰਜਾਬ ਦੇ ਮੌਜੂਦਾ ਹਾਲਾਤ ਦੇਖਦੇ ਹੋਏ ਅਸੀਂ ਉਹਨੂੰ POSTPONE ਕੀਤਾ ਹੈ ਆਪਣਾ ਜਾਗਰਣ, ਜੋ ਕਿ ਅਸੀਂ ਚਿੱਤਰ ਬਚਿੱਤਰ ਜੀ ਨਾਲ ਡਿਸਕਸ ਕਰਕੇ ਜੋ ਉਹ ਡੇਟ ਦੇਣਗੇ, ਉਸ ਹਿਸਾਬ ਨਾਲ ਅਸੀਂ ਸਾਰੇ ਲੋਕਾਂ ਨੂੰ ਤੇ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ ਇਤਲਾਹ ਕਰਾਂਗੇ ਕਿ ਆਪਾਂ ਕਦ ਆਪਣਾ ਨੈਕਸਟ ਜਾਗਰਣ ਕਰਵਾਉਣ ਜਾ ਰਹੇ ਹਾਂ।
ਠੀਕ ਹੈ ਜੀ।